ਗੋਲੀ ਮਰਵਾਣੀ ਹੈ ਗੋਲੀ ਮਰਵਾ ਲਈ, ਜਿੱਥੇ ਤੇਰਾ ਵੱਸ ਚੱਲਦਾ ਵੱਸ ਜ਼ੋਰ ਲਾ ਲਈ, ਮਗਰ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ, ਫੇਰ ਨਾ ਚੀਕਾਂ ਕੱਢੀਂ। ਭਗਵੰਤ ਮਾਨ ਨੂੰ ਇੱਕ ਸੁਨੇਹਾ ਹੈ, ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ? ਇਹਦੀਆਂ ਨਿਕਲਣੀਆਂ ਚੀਕਾਂ। ਮਜੀਠੀਆ ਹੈ, ਮਜੀਠੀਆ ਉਹ, ਮਜੀਠੀਆ ਹੈ। ਮੈਂ ਕਿਹਾ ਜਿੱਦਣ ਮਜੀਠੀਆ ਆ ਗਿਆ ਤੇ ਤਾਂ ਧੜਕੂ ਵੱਜ ਜਾਣਾ। ਰਾਤ ਦੇ ਹਨੇਰੇ 'ਚ ਮਿਲ ਸਕਦਾ, ਮੈਂ ਤੈਨੂੰ ਠਾ ਠਾ ਵੱਜੂ ਔਰ ਆ ਪੁੱਛੂ ਸਵਾਲ ਤੈਨੂੰ। ਇੱਕ ਕੈਮਰੇ ਦੱਸੋ ਕਿੰਨੇ ਲਾਏ ਆ, ਕਿੰਨੇ ਕੁ ਲਾਏ ਹੋਣੇ? ਬੱਤੀ ਕੈਮਰੇ ਕੱਲਾ ਜੱਟ ਨੂੰ ਵੇਖਣਾ। ਮੈਂ ਆਪਦੀ ਘਰ ਦੀ ਨੂੰ ਕਿਹਾ, ਮੈਂ ਇੰਨੇ ਤਾਂ ਤੂੰ ਨਹੀਂ ਘਰ 'ਚ ਲਵਾਏ ਮੈਨੂੰ ਵੇਖਣ। ਭਗਵੰਤ ਮਾਨ ਦਾ ਜੇ ਵੱਸ ਚੱਲੇ, ਜਿਵੇਂ ਸਿੱਧੂ ਮੂਸੇ ਵਾਲਾ ਮਰਵਾਇਆ ਸੀ ਨਾ, ਮੈਨੂੰ ਵੀ ਮਰਵਾ ਸਕਦਾ। ਮੈਂ ਭਗਵੰਤ ਮਾਨ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਨਾ ਮਜੀਠੀਆ ਰੁਕੂਗਾ, ਨਾ ਮਜੀਠੀਆ ਝੁਕੂਗਾ। ਕਿ ਅੱਜ ਮੈਂ ਬਾਹਰ ਆਇਆ, ਨਹੀਂ ਤਾਂ ਸਰਕਾਰ ਦਾ ਵੱਸ ਚੱਲਦਾ ਤੇ ਇਹ ਤਾਂ ਚਾਹੁੰਦੇ ਸੀ ਕਿ ਇਹ ਮਰਿਆ ਬਾਹਰ ਆਵੇ, ਜਿਉਂਦਾ ਬਾਹਰ ਨਾ ਆਵੇ।
ਕਿਹੜਾ ਫੜ ਲੂ?
ਇਸ ਲਈ ਇਸ ਲਈ ਮੈਨੂੰ ਇਸ ਗੱਲ ਦੀ ਸਮਝ ਸੀ ਕਿ ਜਦੋਂ ਪੱਤਰਕਾਰਾਂ ਨੂੰ ਨਹੀਂ ਛੱਡਿਆ ਜਾ ਰਿਹਾ, ਪੱਤਰਕਾਰਾਂ ਦਾ ਕੰਮ ਹੈ ਸਹੀ ਖਬਰ ਲਾਉਣੀ। ਆ ਪੱਤਰ ਕਸਾਂ ਤੇ ਪਰਚੇ ਹੋਏ ਆ, ਮਿੰਟੂ ਗੁਰਸਰੀਆ ਸਾਹਿਬ, ਰਤਨ ਤੇ, ਪੰਜਾਬ ਕੇਸਰੀ ਗਰੁੱਪ ਤੇ, ਕੋਈ ਮਾੜਾ ਜਿਹਾ ਜਿਹੜੀ ਸੱਚੀ ਗੱਲ ਕਰਦਾ ਸੀ, ਆ ਮਾਨਕ ਗੋਇਲ ਸਾਹਿਬ ਤੇ ਹੋਰ ਕਿਹੜੇ ਕਿਹੜੇ ਸੀ? ਹਾਂਜੀ, ਆ ਮਨਿੰਦਰ ਤੇ। ਮੈਨੂੰ ਨੋਹ ਗੁੱਸਾ ਨਾ ਕਰ ਦਿਓ, ਨਾ ਤਾਂ ਫੋਨ ਫਾਨ ਸੀ ਨਾ ਕੁਛ ਸੀ, ਇੰਨਾ ਜਿੰਨਾ ਕੁ ਚੇਤੇ ਆਉਂਦਾ। ਸੱਤ ਮਹੀਨੇ ਮੇਰੇ ਨਾਲ ਤਾਂ ਆ ਤੁਹਾਡੇ ਸਾਰਿਆਂ ਦੀ ਦਿੱਤਾ। ਇੱਥੇ ਕਾ ਗਰੀਬ ਜਾਂ ਸਾਡਾ ਵਿਚਾਰਾ ਵਰਕਰ ਹੈ ਉਹ ਦਵਿੰਦਰ ਸਿੰਘ, ਉਹ ਮਸਾ ਦਿਹਾੜੀ ਕਰਕੇ ਕੰਮ ਚਲਾਉਂਦਾ, ਕਹਿੰਦੇ ਨੇ ਪੁਲਿਸ ਦੇ ਕੰਮ 'ਚ ਵਿਘਨ ਪਾਇਆ, ਇਹਨੂੰ ਵੀ ਅੰਦਰ ਤੋੜਤਾ। ਇਸ ਲਈ ਇਸ ਲਈ ਇਸ ਲਈ ਮੇਰੇ ਵੀਰੋ, ਸਰਕਾਰਾਂ ਦੇ ਖਿਲਾਫ ਲੜਨਾ ਸੌਖਾ ਨਹੀਂ, ਲੜਿਆ ਤਾਂ ਜਾ ਸਕਦਾ ਜੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਹੋਵੇ, ਉਹ ਬਲ ਬਖਸ਼ਣ।
ਉਹ ਕਿਰਪਾ ਰੱਖਣ। ਨਾਲ ਹੀ ਜਦੋਂ ਅਰਦਾਸਾਂ ਤੁਹਾਡੇ ਸਾਰੇ ਸੱਜਣ ਭਰਾ ਕਰਦੇ ਆ, ਘਰ 'ਚ ਬੈਠੀਆਂ ਸਾਡੀਆਂ ਮਾਵਾਂ ਭੈਣਾਂ ਕਰਦੀਆਂ, ਤੇ ਬਹੁਤ ਬਲ ਮਿਲਦਾ ਔਰ ਫੇਰ ਲੜਾਈ ਲੜੀ ਜਾ ਸਕਦੀ ਹੈ। ਇਸ ਲਈ ਮੈਂ ਭਰਾਵਾ ਦਿਲ ਦੀਆਂ ਗਹਿਰਾਈਆਂ 'ਚੋਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਕਰਦਾ, ਉੱਥੇ ਮੈਂ ਜੇਲ੍ਹ ਪ੍ਰਸ਼ਾਸਨ ਦੇ ਹਰ ਮੁਲਾਜ਼ਮ ਦਾ, ਦੇਖੋ ਕੜਕਦੀ ਠੰਡ ਸੀ, ਲੋਕ ਇਸ ਠੰਡ 'ਚ ਬਾਹਰ ਨਹੀਂ ਰਹਿ ਸਕਦੇ ਸੀ, ਇਹਨਾਂ ਵਿਚਾਰਿਆਂ ਨੂੰ ਡਿਊਟੀ ਦਿੱਤੀ, ਇੰਨੀ ਠੰਡ 'ਚ ਬਾਹਰ ਖਲੋਤੇ ਰਹੇ। ਮੈਂ ਇਹਨਾਂ ਭਰਾਵਾਂ ਦੇ ਚਰਨਾਂ 'ਚ ਵੀ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਵੀ ਕਰਦਾ। ਔਰ ਜੇ ਜੇਲ੍ਹ 'ਚ ਕਿਸੇ ਦਾ ਵੀ, ਕਿਸੇ ਮੁਲਾਜ਼ਮ ਦਾ, ਕਿਸੇ ਅਫਸਰ ਦਾ, ਕਿਸੇ ਉੱਥੇ ਜਿੰਨੇ ਵੀ ਹਵਾਲਾਤੀਆਂ ਨੇ, ਚਾਹੇ ਕੋਈ ਕੈਦੀ ਹੈ, ਜੇ ਮੇਰੇ ਕਰਕੇ ਕਿਸੇ ਨੂੰ ਤੰਗੀ ਦਾ ਸਾਹਮਣਾ ਕਰਨਾ ਪਿਆ, ਮੈਂ ਉਸ ਗੱਲ ਦੀ ਵੀ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ।
ਸਰ, ਡੇਰਾ ਬਿਆਸ ਮੁਖੀ ਆਏ ਤੇ ਉੱਥੇ ਵੀ ਕਿੰਤੂ ਪਰੰਤੂ ਕੀਤਾ ਗਿਆ ਪੰਜਾਬ ਸਰਕਾਰ।
ਮੇਰੀ ਬੇਨਤੀ ਸੁਣ ਲਿਓ ਜੀ, ਅਗਲੀ ਗੱਲ ਸੁਣ ਲਿਓ। ਔਰ ਦਿਲ ਦੀਆਂ ਗਹਿਰਾਈਆਂ ਤੋਂ ਸੰਤਾਂ ਮਹਾਂਪੁਰਸ਼ਾਂ ਦਾ, ਦੇਸ਼ ਦੁਨੀਆ 'ਚ ਬੈਠੇ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ, ਜਿਨ੍ਹਾਂ ਨੇ ਮੇਰੇ ਸਤਿਕਾਰਯੋਗ ਧਰਮ ਪਤਨੀ ਜੀ ਨੂੰ ਸੁਨੇਹਾ ਘੱਲਦੇ ਗਏ ਔਰ ਇੱਕੋ ਮੈਸੇਜ ਦਿੰਦੇ ਸੀ ਐਮਐਲਏ ਸਾਹਿਬ ਨੂੰ, ਗਨੀਵ ਕੌਰ ਨੂੰ, ਕਿ ਘਬਰਾਈ ਨਾ, ਤਗੜਾ ਹੋ ਕੇ ਨਿਕਲੂਗਾ। ਔਰ ਉਹ ਬਲ ਜੋ ਮਿਲਿਆ ਨਾ ਜੀ, ਉਹ ਸ਼ਬਦਾਂ 'ਚ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਦਿਲ ਦੀਆਂ ਗਹਿਰਾਈਆਂ 'ਚੋਂ ਨਾ ਮੇਰੀ ਭਰਾਵੋ ਇਹ ਔਕਾਤ ਹੈ, ਨਾ ਮੇਰੀ ਇਹ ਹੈਸੀਅਤ ਹੈ, ਨਾ ਮੈਂ ਕੋਈ ਐਡਾ ਵੱਡਾ ਕੋਈ ਆਪਦੇ ਆਪ ਨੂੰ ਲੀਡਰ ਸਮਝਦਾ। ਇਹ ਤਾਂ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ। ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਗੁਰ ਸੰਗ ਕੀਰੇ ਹਮ ਥਾਪੇ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼, ਬਾਬਾ ਜੀ ਬਿਆਸ ਵਾਲੇ ਮੇਰੇ ਕੋਲ ਮੈਨੂੰ ਮਿਲਣ ਵਾਸਤੇ, ਮੇਰੀ ਤਾਂ ਔਕਾਤ ਹੀ ਕੋਈ ਨਹੀਂ ਯਾਰ, ਮੈਂ ਤਾਂ ਮਾੜਿਆਂ ਤੋਂ ਮਾੜਾ, ਨਿਮਾਣੇ ਨਾਚੀਜ਼ ਇਨਸਾਨ ਆ, ਮਤਲਬ ਜਿਹੜਾ ਸਭ ਤੋਂ ਤੁਸੀਂ ਕਹਿ ਲਓ ਨਾ ਮਾੜਾ, ਉਹਨਾਂ ਤੋਂ ਵੀ ਮਾੜਾ ਮੈਂ। ਮਗਰ ਉਹਨਾਂ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ, ਇੰਨਾ ਪਿਆਰ ਦਿੱਤਾ, ਜਿਹੜੀ ਉਹ ਜਾਦੂ ਦੀ ਜੱਫੀ ਪਾ ਕੇ ਗਏ ਨਾ, ਉਹ ਸ਼ਬਦਾਂ ਨਾਲ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ। ਔਰ ਮੈਨੂੰ ਸਮੁੱਚੇ ਸੰਤਾਂ ਮਹਾਂਪੁਰਸ਼ਾਂ ਦਾ, ਸੰਤ ਜੀ ਮਹਾਰਾਜ ਦਾ, ਗੁਰਵਾਲੀ ਵਾਲਿਆਂ ਦਾ, ਭਗਤ ਜੀ ਮਹਾਰਾਜ ਦਾ, ਗੁਰਵਾਲੀ ਵਾਲਿਆਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਤੇ ਮੇਰੇ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ, ਮੈਂ ਸਭ ਦਾ ਧੰਨਵਾਦ ਕਰਦਾ। ਔਰ ਮੈਂ ਫੇਰ ਸਮੁੱਚੀ ਸੰਗਤ ਦਾ, ਤੁਸੀਂ ਕੱਲ ਵੀ ਆਏ, ਤੁਸੀਂ ਅੱਜ ਵੀ ਆਏ, ਤੁਹਾਨੂੰ ਵੀ ਲੱਗਦਾ ਸੀ ਪਤਾ ਨਹੀਂ ਛੱਡਣਗੇ ਕਿ ਨਹੀਂ ਛੱਡਣਗੇ, ਤੇ ਮੈਨੂੰ ਵੀ ਲੱਗਦਾ ਸੀ ਪਤਾ ਨਹੀਂ ਹੁਣ ਅਗਲਾ ਪਰਚਾ ਕਿਹੜਾ ਦੇਣਾ ਨਹੀਂ ਦੇਣਾ, ਜਿਹੜਾ ਦੇਣਾ ਦੇ ਦਿਓ, ਫੇਰ ਦਸ ਦਿਨ ਸਹੀ। ਔਰ ਮੈਂ ਅੱਜ ਵੀ ਤੁਹਾਨੂੰ ਕਹਿਣਾ ਭਗਵੰਤ ਮਾਨ ਨੂੰ, ਮਿੱਤਰਾ, ਭਗਵੰਤ ਮਾਨ ਨੂੰ ਇੱਕ ਸੁਨੇਹਾ ਹੈ, ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ। ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ, ਐਕਸਾਈਜ਼ ਮੰਤਰੀ ਨੂੰ ਬੇਨਤੀ ਹੈ ਹਰਪਾਲ ਚੀਮੇ ਨੂੰ ਠੇਕੇ ਖੁਲਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ। ਔਰ ਮੈਂ ਹੈਰਾਨ ਹੋ ਗਿਆ, ਅੰਦਰ ਤਾਂ ਮੈਨੂੰ ਦਿੱਤਾ ਸੀ, ਛੇ ਮਹੀਨਾ ਚੀਕਾਂ ਹੀ ਮਾਰੀ ਗਿਆ, ਮਜੀਠੀਆ ਹੈ ਮਜੀਠੀਆ ਓ। ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ ਕਿਤੇ, ਮਜੀਠੀਆ ਹੀ ਚੇਤੇ ਆਈ ਗਿਆ। ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ। ਕਹਿੰਦਾ ਮਜੀਠੀਆ ਸਰਾਣਾ ਮੰਗਦਾ, ਤੇ ਉਹਦੇ ਪੁੱਤਾ ਸਰਾਣੇ ਦੋ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ, ਇੱਕ ਗਿੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ, ਤੇ ਇੱਕ ਮੌਜ ਨਾਲ ਸਿਰ ਥੱਲੇ ਦਿੱਤਾ ਸੀ ਜਿਹਦੇ ਮੈਂ ਆਪਦੀ ਘਰ ਦੀ ਦਾ ਨਾਂ ਲਿਖਿਆ। ਇਸ ਲਈ ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ? ਕਹਿੰਦਾ ਗਾਰਲਿਕ ਬ੍ਰੈਡ ਮੰਗਦਾ ਸੀ। ਉਹ ਗੁਰੂਆ, ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ। ਜਦੋਂ ਤੂੰ ਗਾਰਲਿਕ ਬ੍ਰੈਡ ਕਹਿਤੀ, ਅੱਧੇ ਅੱਧਾ ਜੇਲ੍ਹ ਬ੍ਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ। ਭਾਵੇਂ ਮੈਂ ਨਹੀਂ ਖਾਂਦਾ ਸੀ, ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ। ਇਸ ਲਈ ਨਾ ਇਹਨਾਂ ਨੂੰ ਕਹੋ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ। ਛੇ ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ, ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਮਜੀਠੀਆ ਹੈ, ਮਜੀਠੀਆ ਉਹ, ਮਜੀਠੀਆ ਹੈ। ਮੈਂ ਕਿਹਾ ਜਿੱਦਣ ਮਜੀਠੀਆ ਆ ਗਏ ਤੇ ਤਾਂ ਧੜਕੂ ਵੱਜਣ, ਆ ਗਏ ਤੇ ਤਾਂ ਧੜਕੂ ਵੱਜਣ। ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ, ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਤੁਹਾਨੂੰ ਵੜਨ ਦਿੱਤਾ ਅੰਦਰ? ਕੱਲ ਪ੍ਰੈਸ ਨੂੰ ਕੱਲ ਪ੍ਰੈਸ ਨੂੰ ਮੇਰੀ ਬੜੇ ਧਿਆਨ ਨਾਲ ਗੱਲ ਸੁਣਿਓ। ਇੱਥੇ ਇੱਕ ਅਫਸਰ ਹੈ। ਮਾਨ ਸਾਹਿਬ, ਤੁਸੀਂ ਤਾਂ ਜਾਣਦੇ ਹੋ ਉਹਨੂੰ, ਬੜਾ ਕਲਾਕਾਰ ਹੈ ਜੀ। ਉਹਦੀ ਆਡੀਓ ਵੀ ਵਾਇਰਲ ਹੋਈ ਹੈ। ਮਤਲਬ ਨਾਂ ਲੈਣ ਦੀ ਤਾਂ ਲੋੜ ਨਹੀਂ, ਸਮਝਦੇ ਹੋ। ਉਹ ਅੰਦਰ ਸੀ। ਨਹੀਂ, ਨਾਂ ਨੂੰ ਨਹੀਂ ਲੈਣਾ, ਫਿਰ ਸਮਝਣ ਵਾਲੇ ਸਮਝਦਾ, ਤੁਸੀਂ ਸਮਝਦਾਰ ਹੈ। ਤੁਸੀਂ ਕਿਹੜਾ ਕੋਈ ਭਗਵੰਤ ਵਾਂਗੂ ਬੇਸਮਝ। ਜਿਹਦੀ ਆਡੀਓ ਵਾਇਰਲ ਹੋਈ ਸੀ, ਜਿਹੜਾ ਲੋਕਤੰਤਰ ਦਾ ਘਾਣ ਕਰਨਾ ਚਾਹੁੰਦਾ ਸੀ, ਉਹ ਅੰਦਰ ਬੈਠਿਆ ਸੀ। ਪ੍ਰੈਸ ਨੂੰ ਪੁਲਿਸ ਦੀ ਗੱਡੀ 'ਚ ਲੈ ਕੇ ਗਏ। ਬਾਬਾ ਜੀ ਨੂੰ ਪਿਛਲੀ ਵਾਰੀ ਜਦ ਪਹਿਲੀ ਵਾਰੀ ਮੈਨੂੰ ਮਿਲਣ ਆਏ, ਬਾਬਾ ਜੀ ਦੀ ਗੱਡੀ ਡਿਉੜੀ ਤੱਕ ਆਈ। ਕੱਲ ਬਾਬਾ ਜੀ ਦੀ ਸਿਕਿਉਰਿਟੀ ਨੂੰ ਕੰਪਰੋਮਾਈਜ਼ ਕੀਤਾ। ਕੱਲ ਜੇ ਬਾਬਾ ਜੀ ਤੇ ਖੁਦਾ ਨਾ ਖਾਸਤਾ ਕੋਈ ਸ਼ਰਾਰਤ ਕਿਸੇ ਤਰੀਕੇ ਦੀ ਕਰ ਜਾਂਦਾ, ਸਿਕਿਉਰਿਟੀ ਉਹਨਾਂ ਦੀ ਬਾਹਰ ਰੋਕਤੀ, ਗੱਡੀ ਪਿੱਛੇ ਰਕਾਈ, ਜਿਹੜਾ ਬੈਰੀਕੇਟਿੰਗ ਸੀ ਹੋਰ ਪਿੱਛੇ ਕੀਤਾ, ਬਾਬਾ ਜੀ ਨੂੰ ਐਕਸਪੋਜ਼ ਕੀਤਾ ਕਿ ਬਾਬਾ ਜੀ ਨੂੰ ਜਿੱਥੇ ਕੁਝ ਪੱਤਰਕਾਰ ਤਾਂ ਜੈਨੂਅਨ ਸੀ, ਕਈਆਂ ਨੂੰ ਵੜਨ ਵੀ ਨਹੀਂ ਦਿੱਤਾ। ਤੁਹਾਨੂੰ ਸਾਰਿਆਂ ਨੂੰ ਵੜਨ ਦਿੱਤਾ ਕਿ ਅੰਦਰ? ਸਿਲੈਕਟਿਵ ਆ। ਬਲ ਸਾਹਿਬ ਦਾ ਧੰਨਵਾਦੀ ਹੈ ਜਿਹੜਾ ਗੱਡੀ 'ਚ ਬਿਠਾ ਕੇ ਲੈ ਕੇ ਜਾਂਦੇ ਸੀ। ਮੈਨੂੰ ਪਤਾ ਲੱਗਾ, ਪੱਤਰਕਾਰ ਦੱਸ ਦਿੰਦੇ ਨੇ, ਮੇਰੇ ਵੀ ਸੂਤਰ ਨੇ, ਮੇਰੇ ਸੂਤਰ ਤਾਂ ਬਹੁਤ ਦੂਰ ਦੂਰ ਤੱਕ ਨੇ। ਮੇਰੇ ਸੂਤਰ ਇਹ ਵੀ ਦੱਸਦੇ ਆ, ਤੁਸੀਂ ਹੈਰਾਨ ਹੋਵੋਗੇ। ਕਿੰਨੇ ਦੱਸੋ ਤੁਸੀਂ ਗਿਣਤੀ ਮਾਰ ਕੇ ਕਿੰਨੇ ਕੈਮਰੇ ਲਾਏ ਹੋਣੇ? ਨਹੀਂ, ਕੈਮਰੇ ਦੱਸੋ ਕਿੰਨੇ ਲਾਏ ਹੋਣੇ? ਆ ਕਿੰਨੇ ਕੁ ਲਾਏ ਹੋਣੇ? ਬੱਤੀ ਕੈਮਰੇ ਕੱਲਾ ਜੱਟ ਨੂੰ ਵੇਖਣਾ। ਮੈਂ ਆਪਦੀ ਘਰ ਦੀ ਨੂੰ ਕਿਹਾ, ਮੈਂ ਇੰਨੇ ਤਾਂ ਤੂੰ ਨਹੀਂ ਘਰ 'ਚ ਲਵਾਏ ਮੈਨੂੰ ਵੇਖਣ। ਤੁਸੀਂ ਕਮਾਲ ਹੋ ਗਈ। ਤੁਸੀਂ ਇਹ ਵੇਖੋ, ਔਰ ਉਸ ਕੈਮਰੇ 'ਚ ਗੈਰ ਕਾਨੂੰਨੀ ਕੰਮ ਕਰਦੇ ਸੀ। ਮੈਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਜਾਊਂਗਾ। ਪ੍ਰਾਈਵੇਟ ਵਿਊਇੰਗ, ਅਨਆਥੋਰਾਈਜ਼ਡ ਲੋਕ, ਅਸੀਂ ਜੁਡੀਸ਼ੀਅਲ ਕਸਟਡੀ 'ਚ ਸੀ। ਤੁਸੀਂ ਵੇਖੋ, ਮੈਨੂੰ ਮੈਂਟਲੀ ਇਹ ਸਮਝਦੇ ਸੀ ਕਿ ਮਜੀਠੀਏ ਨੂੰ ਹੁਣ ਤੋੜ ਲਾਂਗੇ। ਤੋੜਨ ਦਾ ਤਰੀਕਾ ਕੀ? ਦੋ ਮੁਲਾਕਾਤਾਂ ਪਰਿਵਾਰ ਦੀ ਹਫਤੇ ਦੀ ਅਲਾਊਡ ਆ, ਮੈਨੂੰ ਨਹੀਂ ਮਿਲਣ ਦਿੰਦੇ ਸੀ। ਤੁਹਾਡੇ ਸਾਹਮਣੇ ਆ, ਜੇਲ੍ਹ ਤੋਂ ਬਾਹਰ ਮੋੜਦੇ ਸੀ ਮੇਰੇ ਰਿਸ਼ਤੇਦਾਰਾਂ ਨੂੰ। ਵਕੀਲਾਂ ਦੀ ਮੁਲਾਕਾਤ ਅਲਾਊਡ ਹੈ, ਮੇਰੇ ਤੇ ਕੇਸ ਕਰ ਦੇਣਾ ਮਗਰ ਵਕੀਲ ਨੂੰ ਨਹੀਂ ਮਿਲਣ ਦੇਣਾ। ਮਤਲਬ ਇਹ ਜਿਹੇ ਗੈਰ ਕਾਨੂੰਨੀ ਕੰਮ ਕੀਤੇ, ਜਦ ਕਿ ਅਸੀਂ ਸੀਗੇ ਜੁਡੀਸ਼ੀਅਲ ਕਸਟਡੀ 'ਚ। ਮੇਰੇ ਮਨੁੱਖੀ ਅਧਿਕਾਰਾਂ ਦਾ ਘਾਣ ਹੈ, ਮੈਂ ਨਹੀਂ ਕਹਿ ਰਿਹਾ, ਇੱਕ ਜੱਜ ਸਾਹਿਬ ਜਿਹੜੇ ਇਨਸਪੈਕਸ਼ਨ ਤੇ ਆਏ ਉਹ ਕਰਕੇ ਗਏ। ਮੈਂ ਤਦੇ ਤੁਹਾਨੂੰ ਕਹਿਣਾ, ਇਹ ਗੁਰੂ ਸਾਹਿਬ ਦੀ ਤੇ ਤੁਹਾਡੀ ਅਰਦਾਸਾਂ ਬੇਨਤੀਆਂ ਦੀ ਬਹੁਤ ਵੱਡੀ ਕਿਰਪਾ ਹੋਈ ਆ ਜਿਹੜਾ ਮੈਂ ਜਿਉਂਦਾ ਬਾਹਰ ਆ ਗਿਆ।
ਔਰ ਭਗਵੰਤ ਮਾਨ ਦਾ ਜੇ ਵੱਸ ਚੱਲੇ, ਜਿਵੇਂ ਸਿੱਧੂ ਮੂਸੇ ਵਾਲਾ ਮਰਵਾਇਆ ਸੀ ਨਾ, ਮੈਨੂੰ ਵੀ ਮਰਵਾ ਸਕਦਾ। ਇਹ ਮੇਰੀ ਹਰ ਤਰੀਕੇ ਨਾਲ ਸਿਕਿਉਰਿਟੀ ਕੰਪਰੋਮਾਈਜ਼ ਕਰਕੇ, ਕਿਉਂਕਿ ਉਹ ਤਾਂ ਚੁੱਪ ਕਰਾ ਨਹੀਂ ਸਕੇ। ਕੇਸ ਦੇ ਲਈ ਇਹਨੂੰ ਸੀਗਾ ਪੰਜਾਬੀ, ਇਹਨੂੰ ਇਹਨੂੰ ਪਤਾ ਕਿ ਕਿੱਥੇ ਪੰਜਾਬੀ ਕੇਸਾਂ ਤੋਂ ਡਰਦੇ ਆ। ਸਾਨੂੰ ਤਾਂ ਜਿੰਨਾ ਚਾੜੋਗੇ ਰਗੜਾ, ਓਨਾ ਹੀ ਕੰਮ ਵਧਣਾ ਫਿਰ। ਹਾਂਜੀ, ਇਸ ਲਈ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਨਾ ਮਜੀਠੀਆ ਰੁਕੂਗਾ, ਨਾ ਮਜੀਠੀਆ ਝੁਕੂਗਾ। ਮਜੀਠੀਏ ਨੇ ਪੰਜਾਬ ਦੀ ਗੱਲ, ਪੰਜਾਬ ਦੇ ਕਿਸਾਨ ਦੀ ਗੱਲ, ਪੰਜਾਬ ਦੇ ਨੌਜਵਾਨ ਦੀ ਗੱਲ, ਪੰਜਾਬ ਦੇ ਮੁਲਾਜ਼ਮ ਦੀ ਗੱਲ, ਪੰਜਾਬ ਦੇ ਵਪਾਰੀ ਦੀ ਗੱਲ, ਪੰਜਾਬ ਦੇ ਮਜ਼ਦੂਰ ਦੀ ਗੱਲ, ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਠੋਕ ਵਜਾ ਕੇ ਕਰੂਗਾ ਤੇ ਤੇਰੇ ਖਿਲਾਫ ਜ਼ੀਰੋ ਕੰਪਰੋਮਾਈਜ਼ ਤੇ ਜ਼ੀਰੋ ਟੋਲਰੈਂਸ ਦੀ ਪਾਲਿਸੀ ਰੱਖੂਗਾ। ਗੱਲ ਪੰਜਾਬ ਦੀ ਹੋਊਗੀ। ਪੰਜਾਬ ਦੇ ਮੁੱਦੇ ਤੇ ਤੂੰ ਕਈ ਲੀਡਰਾਂ ਨਾਲ ਸੌਦੇ ਕਰਕੇ ਚੁੱਪ ਕਰਾ ਸਕਦਾ, ਰਾਤ ਦੇ ਹਨੇਰੇ 'ਚ ਮਿਲ ਸਕਦਾ, ਮੈਂ ਤੈਨੂੰ ਠਾ ਠਾ ਵੱਜੂ ਔਰ ਆ ਪੁੱਛੂ ਸਵਾਲ ਤੈਨੂੰ। ਸਿਕਿਉਰਿਟੀ ਵਿਡਰਾਅ ਕਰਨੀ ਹੈ, ਸਿਕਿਉਰਿਟੀ ਵਿਡਰਾਅ ਕਰ ਲਈ ਮਿੱਤਰਾ, ਗੋਲੀ ਮਰਵਾਣੀ ਹੈ, ਗੋਲੀ ਮਰਵਾ ਲਈ, ਜਿੱਥੇ ਤੇਰਾ ਵੱਸ ਚੱਲਦਾ ਵੱਸ ਜ਼ੋਰ ਲਾ ਲਈ, ਮਗਰ ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ, ਫੇਰ ਨਾ ਚੀਕਾਂ ਕੱਢੀ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਆਪੋਜੀਸ਼ਨ ਦਾ, ਮੇਰੇ ਕੋਲ ਯੋਗ ਲਫ਼ਜ਼ ਨਹੀਂ, ਜਾਖੜ ਸਾਹਿਬ ਦਾ, ਕੈਪਟਨ ਅਮਰਿੰਦਰ ਸਿੰਘ ਜੀ ਦਾ, ਖਾਸ ਤੌਰ ਤੇ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਆਪਣੇ ਸਤਿਕਾਰਯੋਗ ਭੈਣ ਜੀ ਦਾ, ਸੁਖਪਾਲ ਖਹਿਰਾ ਸਾਹਿਬ ਦਾ, ਬਿੱਟੂ ਜੀ ਦਾ, ਹਾਂ ਚੰਨੀ ਸਾਹਿਬ ਦਾ, ਮੇਰੇ ਹੱਕ 'ਚ ਬੋਲੇ, ਫਿਰ ਜ਼ੋਰ ਪੈ ਗਿਆ ਤੇ ਮੁੜਨਾ ਪੈ ਗਿਆ, ਮਗਰ ਭਾਵਨਾ ਮੈਂ ਸਮਝ ਗਿਆ ਚੰਨੀ ਸਾਹਿਬ। ਹਾਂਜੀ, ਜਾਖੜ ਸਾਹਿਬ ਦਾ ਮੈਂ ਕਹਤਾ, ਉਹ ਲਿਸਟ ਮੇਰੀ ਕਿੱਥੇ? ਸੌਰੀ ਮੈਨੂੰ, ਕਿਉਂਕਿ ਸੱਤ ਮਹੀਨੇ ਜਦੋਂ ਬੰਦੇ ਨੂੰ ਬੰਦ ਰੱਖੋ ਨਾ ਤੇ ਹਵਾ ਨਾ ਲੱਗਣ ਦਿਓ, ਉਹ ਦਿਮਾਗ ਵੀ ਥੋੜਾ। ਤਰੁਣ ਚੁੱਘ ਸਾਹਿਬ ਦਾ, ਹੋਰ ਕਿਹੜੇ ਕਿਹੜੇ ਸੀ ਯਾਰ, ਉਹਨੂੰ ਕਿੱਥੇ ਆਪਣਾ ਬੜੇ, ਹਾਂਜੀ ਬਾਜਵਾ ਸਾਹਿਬ ਦਾ ਔਰ ਖਹਿਰਾ ਸਾਹਿਬ ਨੇ ਤਾਂ ਮੈਂ ਕਹਿੰਦਾ ਵਾਕਈ ਮੈਂ ਵੀ ਕਹਿੰਦਾ ਕਿ ਜੇ ਅੱਜ ਹਿੰਮਤ ਨਾਲ, ਦਲੇਰੀ ਨਾਲ ਪੰਜਾਬ ਦੀ ਗੱਲ ਕਰਨ ਦਾ ਜੇ ਕੋਈ ਗੱਲ ਰੱਖ ਰਿਹਾ ਤੇ ਇਹ ਖਹਿਰਾ ਸਾਹਿਬ ਹੋ ਗਏ, ਜਾਖੜ ਸਾਹਿਬ ਹੋ ਗਏ, ਆਸ਼ੂ ਜੀ ਦਾ। ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਤੁਹਾਨੂੰ ਹੈਰਾਨ ਹੋਵੋਗੇ ਤੁਸੀਂ ਸੁਣ ਕੇ, ਕਿ ਅੱਧੀ ਆਮ ਆਦਮੀ ਪਾਰਟੀ ਮੈਨੂੰ ਸੁਨੇਹਾ ਘੱਲਾਉਂਦੀ ਸੀ ਕਿ ਸਾਡੇ ਵਾਲਾ ਤਾਂ ਕਮਲਾ, ਅਸੀਂ ਤੇਰੇ ਨਾਲ ਆ। ਔਰ ਮੈਂ ਬੜੀ ਜਲਦੀ ਉਹ ਚਿਹਰੇ ਤੁਹਾਡੇ ਸਾਹਮਣੇ ਆਉਣਗੇ। ਕਾਂਗਰਸ ਦਾ, ਕਾਂਗਰਸ ਦੀ ਵੱਡੀ ਲੀਡਰਸ਼ਿਪ ਦਾ, ਜਿਹੜਾ ਆਈ ਤਰੀਕ ਤੇ ਮੇਰੇ ਬਾਰੇ ਪੁੱਛਦੇ ਸੀ, ਪਤਾ ਲੈਂਦੇ ਸੀ, ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਉਹਨਾਂ ਦਾ ਅੰਦਰ ਹੈਗਾ ਹੀ। ਹਮੇਸ਼ਾ ਪੋਜ਼ਿਟਿਵ ਮੇਰਾ ਸਾਥ ਦੇਣ ਦੀ ਗੱਲ ਕੀਤੀ ਭਾਜਪਾ ਦੇ ਆਗੂਆਂ ਦਾ। ਇਸ ਲਈ ਇਹ ਲਫ਼ਜ਼ਾਂ ਨਾਲ ਮੈਂ ਧੰਨਵਾਦ ਹੀ ਨਹੀਂ ਕਰ ਸਕਦਾ ਉਹਨਾਂ ਦਾ। ਇਹ ਸਾਰੇ ਪੰਜਾਬ ਦੀ ਲੜਾਈ 'ਚ ਜਿਹੜੇ ਖੜੇ ਆ। ਔਰ ਮੈਂ ਖਾਸ ਤੌਰ ਤੇ ਦੇਖੋ, ਮੈਂ ਆਪਦੀ ਧਰਮ ਪਤਨੀ ਜੀ ਦਾ ਇਹ ਮੈਂ ਅੱਜ ਰਿਕਾਰਡ ਤੇ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਸਾਹਮਣੇ। ਵਾਕਈ ਜੇ ਇੱਕ ਧਰਮ ਪਤਨੀ ਤੁਹਾਡੀ ਘਰ ਦੀ ਸਿਆਣੀ ਹੋਵੇ, ਚੰਗੀ ਹੋਵੇ, ਸੂਝਵਾਨ ਹੋਵੇ, ਜਿੰਨਾ ਤੰਗ ਇਹਨੂੰ ਪੁਲਿਸ ਵਾਲਿਆਂ ਨੇ ਕੀਤਾ ਔਰ ਤਗੜੇ ਹੋ ਕੇ ਇਹਨੇ ਧੀਆਂ ਭੈਣਾਂ ਨੂੰ ਤੰਗ ਕਰਨ ਦਾ ਇੱਥੇ ਰਿਵਾਜ ਨਹੀਂ ਰਿਹਾ ਜੀ ਪੰਜਾਬ ਦੀ ਧਰਤੀ 'ਚ, ਭਾਵੇਂ ਕੋਈ ਕਿੱਡੇ ਤੋਂ ਕਿੱਡਾ ਵੱਡਾ ਦੁਸ਼ਮਣ ਹੋਵੇ, ਮਗਰ ਜਿੰਨੀ ਇਹਨੂੰ ਪਰੇਸ਼ਾਨੀ ਮੇਰੇ ਕਰਕੇ ਝੱਲਣੀ ਪਈ ਔਰ ਹਲਕੇ ਦੇ ਲੋਕਾਂ ਨੂੰ ਮੇਰਿਆਂ ਨੂੰ ਸਿਰਫ ਇਸ ਗੱਲ ਦੇ ਪਰਚੇ ਦਿੱਤੇ ਗਏ ਕਿ ਕਿ ਉਹ ਮਜੀਠੀਆ ਦੇ ਨਾਲ ਕਿਉਂ ਖੜੇ ਆ। ਇਹਨੇ ਹਰੇਕ ਦਾ ਜਿੱਥੇ ਪਹੁੰਚ ਕੀਤੀ, ਤੁਹਾਡਾ ਸਭ ਦਾ ਆਪਦੀ ਜਿਹੜੇ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਨੇ, ਮੇਰੀ ਤਾਂ ਕੁਰਸੀ ਵੀ ਖੋਹ ਲਈ ਇਹਨਾਂ ਨੇ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹਨੇ ਮੇਰੀ ਕੁਰਸੀ ਖੋਹੀ ਉਹ ਮੇਰੇ ਤੋਂ ਵੀ ਕਾਬਲ ਨਿਕਲਿਆ। ਇਸ ਲਈ ਮੈਂ ਔਨ ਰਿਕਾਰਡ ਆਪਦੇ ਧਰਮ ਪਤਨੀ ਜੀ ਦਾ, ਮਜੀਠੇ ਹਲਕੇ ਦੇ ਸਮੁੱਚੇ ਆਪਦੇ ਵਰਕਰਾਂ ਦਾ, ਜਿਨ੍ਹਾਂ ਨੇ ਮੇਰੇ ਕਰਕੇ ਪਰਚੇ ਕਰਾ ਲਏ, ਨਾਲੇ ਹਲੇ ਵੀ ਇੱਕ ਐਫ ਆਈ ਆਰ ਕਹਿੰਦੇ ਉੱਪਰ ਰੱਖੀ ਆ। ਜਿਹੜਾ ਤੁਹਾਡੇ ਨਾਲ ਮੇਰੇ ਤੋਂ ਵੱਧ ਫੋਟੋ ਖਿਚਾਊ, ਮਨਪ੍ਰੀਤ ਤੇਰੇ ਵਰਗੇ ਫੇਰ ਕਿਤੇ ਪਰਚੇ 'ਚ ਨਾ ਆਉਣ ਆ ਪ੍ਰਿੰਸ। ਇਸ ਲਈ ਸਮੁੱਚੀ shiromaniakalidal ਦੀ ਲੀਡਰਸ਼ਿਪ ਦਾ ਔਰ ਖਾਸ ਤੌਰ ਤੇ ਅੱਜ ਇੱਥੋਂ ਬੋਲਿਆ ਸੀ ਕਿ ਮਜੀਠੀਆ ਡਾਕਟਰ ਨਹੀਂ ਰੱਖਦਾ, ਮਜੀਠੀਆ ਤੇ ਨਾਲ ਵਕੀਲ ਰੱਖਦਾ ਆ। ਮੇਰੇ ਵਕੀਲ ਸਾਹਿਬ ਸਤਿਕਾਰਯੋਗ ਵੱਡੇ ਚੀਮਾ ਸਾਹਿਬ, ਰਜਿੰਦਰ ਸਿੰਘ ਚੀਮਾ, ਸਾਡੇ ਸਤਿਕਾਰਯੋਗ ਮੁਰਲੀਧਰ ਸਾਹਿਬ, ਸਤਿਕਾਰਯੋਗ ਸਾਡੇ ਸੋਬਤੀ ਜੀ, ਮੈਨੂੰ ਲੱਗਦਾ ਇਹ ਇਹ ਵੀ ਦੁਖੀ ਆਇਆ ਖੜਾ ਕਿ ਰੋਜ਼ ਹੀ ਪੰਗਾ ਲੈ ਲੈਣਾ, ਹੁਣ ਫੇਰ ਗੱਡੀ 'ਚ ਬਹਿ ਕੇ ਕਹੂਗਾ ਅੱਜ ਫੇਰ ਲੱਗਦਾ ਕੋਈ ਛੇੜਛਾੜ ਕਰਤੀ। ਸਤਿਕਾਰਯੋਗ ਅਰਸ਼ ਕਲੇਰ ਸਾਹਿਬ, ਅਰਸ਼ ਚੀਮਾ ਸਾਹਿਬ, ਸਾਡੇ ਅਗਰਵਾਲ ਸਾਹਿਬ ਦਿੱਲੀ ਤੋਂ, ਅਗਰਵਾਲ ਅਗਰਵਾਲ ਸਾਹਿਬ ਦਾ ਨਾਮ ਪੂਰਾ ਜੀ, ਆਪਣੇ ਵਕੀਲ ਸਾਹਿਬ ਜਿਹੜੇ ਸੁਪਰੀਮ ਕੋਰਟ
ਚਾਂਦ ਗਰਗ ਨੇ,
ਅਗਰਵਾਲ ਸਾਹਿਬ ਤੇ ਗਰਗ ਸਾਹਿਬ ਔਰ ਹਾਂਡੂ ਜੀ, ਯੋਗੇਂਦਰ ਹਾਂਡੂ ਜੀ, ਸਾਡੇ ਧਨੋਆ ਸਾਹਿਬ, ਸਾਡੇ ਵੱਡੇ ਹਾਂਡੂ ਸਾਹਿਬ, ਆਰ ਕੇ ਹਾਂਡੂ ਸਾਹਿਬ। ਮੇਰੀ ਬੜੀ ਲੰਮੀ ਭਾਈ ਸਰਕਾਰ ਦੇ ਖਿਲਾਫ ਕਿਤੇ ਲੜਾਈ ਲੜਨੀ ਸੌਖੀ ਨਾ ਲੱਗਦੇ ਤਾਂ ਭੱਜ ਜਾਂਦੇ ਆ। ਕਈ ਹੁੰਦੇ ਨਾ ਜਿਹੜਾ ਸੌਦਾ ਕਰ ਜਾਂਦੇ ਆ, ਜਿਹੜਾ ਜੇ ਥਾਲੀ 'ਚ ਖਾਂਦੇ ਆ ਉਸ 'ਚ ਛੇਕ ਕਰਦੇ ਆ, ਫਿਰ ਕੁਝ ਟੁਕੜਿਆਂ ਲਈ ਭੱਜ ਜਾਂਦੇ ਆ। ਆ ਤੈਨੂੰ ਪਤਾ ਹੀ ਹੈ ਭਰਾ, ਜਿਹੜੇ ਸਕੂਟਰੀ ਤੋਂ ਕਿੱਧਰ ਚੜ ਗਏ। ਤੇ ਕੱਲ ਅੱਜ ਮੈਂ ਹੋਰ ਦੱਸ ਦਿਆਂ, ਰਹਿਣਾ ਤੁਹਾਡੇ ਨਾਲ ਵੀ ਨਹੀਂ, ਮੈਂ ਜਾਣਦਾ ਬੰਦਿਆਂ ਦੀ ਰਗ ਰਗ ਨਾਲ ਵਾਕਿਫ ਆ। ਭੱਜ ਇਹਨਾਂ ਨੇ ਫੇਰ ਜਾਣਾ ਅਗਲੇ ਸਟੇਸ਼ਨ ਤੇ, ਕਿਉਂਕਿ ਇਹ ਸਰਕਾਰਾਂ ਨਾਲ ਚੱਲਦੇ ਆ। ਇਸ ਲਈ ਚਲੋ ਤੁਹਾਡਾ ਸਭ ਦਾ ਭਾਈ, ਤੁਸੀਂ ਪ੍ਰੈਸ ਵਾਲੇ ਆਈ ਵਾਰੀ ਆਉਂਦੇ ਸੀ। ਮਾਨ ਸਾਹਿਬ, ਉਹ ਦੂਜੇ ਨਹੀਂ ਆਏ ਦੋ ਬੰਦੇ ਤੁਹਾਡੇ, ਇੱਕ ਆ ਭੁਪਿੰਦਰ ਤੇ ਭੂਪਾ ਨਹੀਂ ਦਿਖਦਾ ਕਿੱਥੇ। ਭੂਪਾ ਭੁਪਿੰਦਰ ਹੀ ਰਿਹਾ, ਭੂ ਉਹ ਕਿੱਥੇ ਭੂਪਾ? ਉਹਦਾ ਧੰਨਵਾਦ ਕਰੇ। ਕੱਲ ਪੁਲਿਸ ਨੇ ਭਾਵੇਂ ਸਿਖਾਇਆ ਤਾਂ ਬੜਾ, ਮਗਰ ਕੰਮ ਪੁੱਠਾ ਪੈ ਗਿਆ ਬਾਬਾ ਜੀ ਵਾਲਾ। ਮਹਾਂਪੁਰਸ਼ਾਂ ਨਾਲ ਪੰਗੇ ਲੈਂਦੇ ਸੀ ਨਾ, ਔਰ ਗਲਤ ਕੰਮ ਕੀਤਾ ਜੀ। ਦੇਖੋ, ਸ਼ਾਇਦ ਪਹਿਲੀ ਵਾਰੀ ਹੋਇਆ। ਔਰ ਮੈਂ ਅੱਜ ਵੀ ਕਹਿਣਾ, ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਇਹਦਾ ਗੁੱਸਾ ਨਾ ਕਰਿਓ ਮੁੱਖ ਮੰਤਰੀ ਦਾ, ਇਹਦੀ ਖਾਧੀ ਪੀਤੀ ਚ ਮੈਨੂੰ ਲੱਗਦਾ ਇਹਨੇ ਫੇਰ ਟਵੀਟ ਕਰਤੀ ਹੈ। ਔਰ ਬਿਆਸ 'ਚ ਤਾਂ ਤੁਸੀਂ ਸ਼ਰਾਬ ਸ਼ਰੂਬ ਛਡਾਉਂਦੇ ਹੋ ਤੇ ਇਹ ਹੀ ਭਰਤੀ ਕਰਾ ਲਓ ਨਾਲੇ। ਹਾਂਜੀ, ਨਹੀਂ ਚਲੋ ਸ਼ਰਾਬ ਇਹਦੀ ਇੱਕ ਮੈਂ ਗੱਲ ਦੱਸਾਂ, ਇਹਦੀ ਜੇ ਸ਼ਰਾਬ ਛਡਾ ਛਡਾ ਦਈਏ ਨਾ ਤੇ ਸਾਡੀ ਸਤਿਕਾਰਯੋਗ ਗੁਰਪ੍ਰੀਤ ਕੌਰ ਭੈਣ ਜੀ ਵੀ ਸਾਡਾ ਸਤਿਕਾਰ ਕਰਨਗੇ, ਧੰਨਵਾਦ ਕਰਨਗੇ, ਔਰ ਨਾਲ ਹੀ ਮਾਤਾ ਜੀ ਵੀ ਕਰਨਗੇ, ਕਿਉਂਕਿ ਮਾਤਾ ਜੀ ਦੀ ਵੀ ਝੂਠੀਆਂ ਸਹੁੰਆਂ ਖਾਂਦਾ ਰਿਹਾ। ਇਸ ਲਈ ਬਾਬਾ ਜੀ ਨੂੰ ਤਾਂ ਇਹੀ ਕਹਿਣਾ ਕਿ ਹੁਣ ਬਿਆਸ ਇਹਨੂੰ ਰੱਖ ਲਓ ਛੇ ਮਹੀਨੇ, ਤੇ ਜਿਹੜਾ ਪਾਲਿਸ਼ ਪੁਲਿਸ ਜਿਹਾ ਹੁੰਦਾ ਤੇ ਕੋਰ ਲਓ ਬਾਜੂ ਲਿਵਰ ਸ਼ਿਵਰ, ਨਹੀਂ ਤਾਂ ਫਿਰ ਪਟਾਕੇ ਤਾਂ ਪਏ ਆ। ਮੈਨੂੰ ਦੱਸਿਆ ਵਿਜੀਲੈਂਸ ਵਾਲੇ ਕੀ ਪੁੱਛਦੇ ਸੀ? ਆਹ ਦੇਖੋ ਕਿੱਡੇ ਝੂਠ ਬੋਲਦੇ ਆ। ਕਹਿੰਦਾ ਜੀ ਡਰੱਗ ਕੇਸ 'ਚ ਫੜਤਾ, ਡਰੱਗ ਕੇਸ 'ਚ। ਮਾਮਾ ਹੀ ਗਿਆ ਕੇਸ ਵਿਜੀਲੈਂਸ ਦਾ, ਤੇ ਤੂੰ ਡਰੱਗ ਹੀ ਕਹੀ ਜਾਂਦਾ, ਤੂੰ ਲੋਕਾਂ ਨੂੰ ਮੂਰਖ ਸਮਝਦਾ। ਫਿਰ ਵਿਜੀਲੈਂਸ ਵਾਲੇ ਮੈਨੂੰ ਕੀ ਪੁੱਛਦੇ ਸੀ? ਕਹਿੰਦਾ ਇਹ ਦੱਸ ਤੈਨੂੰ ਡਾਕਟਰਾਂ ਬਾਰੇ ਕੌਣ ਦੱਸਦਾ ਕਿ ਜਿਹਦੇ ਡਾਕਟਰ ਕੋਲ ਜਾਂਦਾ? ਤੈਨੂੰ ਇਹ ਦੱਸ ਤੈਨੂੰ ਫੋਰਟਿਸ ਕਿਹੜਾ ਬੰਦਾ ਜਾਣਦਾ? ਇਹ ਦੱਸ ਕਿ ਸੀਐਮ ਸਿਕਿਉਰਿਟੀ ਚੋਂ ਤੈਨੂੰ ਕੌਣ ਕਹਾਣੀ ਦੱਸਦਾ? ਮੈਂ ਮਜੀਠੀਆ ਵੱਢਿਆ ਜਾਊ, ਇਹ ਨਹੀਂ ਤੁਹਾਨੂੰ ਦੱਸਦਾ। ਮੇਰੇ ਵੀ ਸੂਤਰ ਨੇ, ਜੇ ਮੈਂ ਆਪਦੇ ਸੂਤਰ ਹੀ ਮਾਰ ਲਿਆ ਤੇ ਆ ਪ੍ਰੈਸ ਵਾਲਿਆਂ ਨੂੰ ਪੁੱਛੋ ਕਿ ਗੱਡੀ ਚੱਲਦੀ ਕਿਤੇ? ਸੂਤਰ ਨਹੀਂ ਮਰਨ ਦਈਦਾ। ਔਰ ਮੈਂ ਅੱਜ ਵੀ ਤੁਹਾਨੂੰ ਦੱਸਦਾ, ਅੱਜ ਸ਼ਾਇਦ ਗਿਆ ਨਾ ਉੱਥੇ ਬੰਬਈ, ਹਾਂ ਅੱਜ ਰੱਖਿਓ ਖਬਰ, ਅੱਜ ਤਾਂ ਲਾ ਕੇ ਦੋ ਪੈਗ ਬੱਲੀਏ।
ਆ ਕੇ ਚਾਰ ਪੈਗ ਬੱਲੇ ਅੱਜ ਚਾਰ ਜੀ।
ਹੈਂ ਹਾਂਜੀ, ਕਿਨੇ? ਮੈਂ ਕਹਿੰਦਾ ਜੀ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਹੈ। ਜ਼ੋਰ ਤਾਂ ਸਵਾਦ ਆਵੇ ਜੇ ਤੂੰ ਆਪ ਲੜੇ, ਤੇ ਤੈਨੂੰ ਵੱਟੋ ਵੱਟ ਨਾ ਨਾ ਭਜਾਉਣ ਮਜੀਠੇ ਵਾਲੇ। ਇਹ ਪਹਿਲਾਂ ਵੀ ਤੂੰ ਇਕੱਠ ਕਰ ਲਿਆ ਮਜੀਠੇ ਪਹਿਲਾਂ।
ਬੋਲੇ ਸੋਨਹਾ।
ਇਸ ਲਈ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਫੇਰ ਤੁਹਾਨੂੰ ਕਹਿ ਦਿਆਂ ਜੀ, ਆ ਅੱਜ ਮੈਨੂੰ ਲੱਗਦਾ ਉਹ ਦਿਖਾਈ, ਉਹ ਫੋਨ ਕਿੱਥੇ, ਉਹ ਟਵੀਟ ਇੱਕ ਕੀਤੀ ਹੈ ਕਿਸੇ ਨੇ, ਬਹੁਤ ਵਧੀਆ ਜਵਾਬ ਦਿੱਤਾ ਮਾਨਕ ਗੋਇਲ ਸਾਹਿਬ ਨੇ। ਕਹਿੰਦੇ ਜੀ ਕੱਲ ਇਹ ਸੀਐਮ ਸਾਹਿਬ ਦੀ ਟਵੀਟ ਸੀ ਨਾ, ਕੱਢ ਇਹਨੂੰ ਪੂਰਾ ਨੂੰ।
ਨਹੀਂ ਨਹੀਂ ਆਹੀ ਆਹੀ ਹੈ ਸਰ, ਇਹ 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 ਜਿਹੜੀ ਮਾਨਿਕ ਗੋਇਲ ਨੇ ਜਵਾਬ ਦਿੱਤਾ ਕੱਲ ਬਣ ਜਾ, ਇਹ ਹੈ ਨਹੀਂ ਸੀ।
ਹਾਂ, ਕਹਿੰਦਾ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ, ਪੰਜਾਬ ਦਾ ਉੱਥੇ ਰੱਬ ਹੀ ਰਾਖਾ ਜਦੋਂ ਸ਼ਰਾਬ ਘੁਟਾਲੇ ਵਾਲੇ ਪੰਜਾਬ ਦੇ ਜੱਜ ਬਣ ਜਾਣ। ਮਤਲਬ ਕਿ ਮੁੱਖ ਮੰਤਰੀ ਤੇ ਤੰਜ ਕੀਤਾ ਔਰ ਸ਼ਰਮ ਆਉਣੀ ਚਾਹੀਦੀ। ਸ਼ਾਇਦ ਕਿਸੇ ਇਤਿਹਾਸ 'ਚ ਕਿਸੇ ਮੁੱਖ ਮੰਤਰੀ ਨੇ ਪਹਿਲਾਂ ਉਹਨਾਂ ਨੂੰ ਪਰਮਿਸ਼ਨ ਨਾ ਦੇਣੀ, ਫਿਰ ਉਹਨਾਂ ਦੀ ਸਿਕਿਉਰਿਟੀ ਨੂੰ ਐਕਸਪੋਜ਼ ਕਰਨਾ ਔਰ ਪੁਲਿਸ ਦੀ ਰਲੀ ਮਿਲੀ ਭੁਗਤ। ਇਹਦੀ ਹਾਈ ਲੈਵਲ ਪ੍ਰੋਬ ਹੋਣੀ ਚਾਹੀਦੀ ਕਿ ਉਹਨਾਂ ਦੀ ਜਿਨ੍ਹਾਂ ਨੇ ਸਿਕਿਉਰਿਟੀ ਕੰਪਰੋਮਾਈਜ਼ ਕੀਤੀ, ਸਿਲੈਕਟਿਵ ਪੱਤਰਕਾਰਾਂ ਨੂੰ। ਅੱਜ ਤੁਹਾਨੂੰ ਇੱਥੇ ਇਕੱਠੇ ਨਹੀਂ ਹੋਣ ਦੇ ਰਹੇ ਸੀ, ਇੱਥੇ ਕਹਿੰਦੇ ਪਹਿਲਾਂ ਟਿੱਪਰ ਲਾਏ ਸੀ ਜੋ ਮੈਂ ਬਾਹਰ ਦੇਖ ਰਿਹਾ ਸੀ। ਤੇ ਮੈਂ ਪੁੱਛਣਾ ਚਾਹੁੰਦਾ, ਜਦ ਅੱਗੇ ਪਿੱਛੇ ਤਾਂ ਟਿੱਪਰ ਲਾਉਣ ਦੀ ਲੋੜ ਨਹੀਂ ਪੈਂਦੀ ਆ, ਮੇਰੇ ਵੇਲੇ ਹੀ ਟਿੱਪਰਾਂ ਦੀ ਲੋੜ ਪੈ ਜਾਂਦੀ ਹੈ ਤੁਹਾਨੂੰ। ਇਸ ਲਈ ਲੋਕਾਂ ਨੂੰ ਖੱਜਲ ਕਰਨਾ ਸਿਰਫ ਇਸ ਲਈ ਕਿ ਇੱਥੇ ਤੁਸੀਂ ਆਓ ਨਾ, ਔਰ ਕਿਉਂਕਿ ਅੱਜ ਇਹਨਾਂ ਦੇ ਮਤਲਬ ਦਾ ਕੰਮ ਨਹੀਂ ਸੀ। ਅਫਸੋਸ ਦੀ ਗੱਲ ਹੈ ਕਿ ਇਸ ਤਰ੍ਹਾਂ ਨਾ ਲੋਕਤੰਤਰ ਚੱਲਦੇ ਆ, ਨਾ ਇਸ ਤਰ੍ਹਾਂ ਧੱਕੇਸ਼ਾਹੀ ਨਾਲ ਤੁਸੀਂ ਕਿਸੇ ਨੂੰ ਦੱਬ ਸਕਦੇ ਹੋ। ਇਸ ਲਈ ਮੈਂ, ਮੇਰੇ ਕੋਲ ਗੱਲਾਂ ਤਾਂ ਬਹੁਤ ਨੇ ਜੀ ਕਰਨ ਵਾਲੀਆਂ, ਅੱਜ ਇੰਨੀਆਂ ਹੀ ਪ੍ਰਵਾਨ ਕਰਿਓ, ਕਿਉਂਕਿ ਆ ਦਿਮਾਗ ਨਾ ਛੇ ਮਹੀਨੇ ਰੈਸਟ ਤੇ ਰਿਹਾ, ਇਹਨੂੰ ਬੜਾ ਕਸ਼ਟ ਨਹੀਂ ਦੇਈਦਾ, ਅੰਦਰ ਕੋਈ ਕੰਮ ਐਡਾ ਹੁੰਦਾ ਨਹੀਂ ਅੰਦਰ। ਆਹ ਇਹ ਇੱਕ ਗੱਲ ਦਾ ਧੰਨਵਾਦ ਹੈ, ਜਿੱਥੇ ਮੈਂ ਉਸ ਅਫਸਰਾਂ ਦਾ, ਪੰਜਾਬ ਦੀ ਪਟਿਆਲੇ ਦੀ ਪੁਲਿਸ ਦਾ ਧੰਨਵਾਦ ਕਰਦਾ ਕਿ ਕੰਮ ਤਾਂ ਤੁਸੀਂ ਸਰਕਾਰ ਦਾ ਕਰਨ ਗਏ ਸੀ, ਕਰਕੇ ਮੇਰਾ ਆ ਗਏ। ਇਸੇ ਤਰ੍ਹਾਂ ਭਗਵੰਤ ਮਾਨ ਜੀ ਦਾ ਵੀ ਸਤਿਕਾਰ ਧੰਨਵਾਦ ਹੈ। ਮੈਨੂੰ ਜਿਹੜਾ ਛੇ ਮਹੀਨੇ ਅੰਦਰ ਰੱਖਿਆ ਨਾ, ਨਿਤਨੇਮ ਬੜਾ ਰੱਬ ਨੇ ਕਰਾ ਲਿਆ ਮੇਰੇ ਕੋਲੋਂ, ਬੜੀ ਗੁਰੂ ਨੇ ਕਿਰਪਾ ਕੀਤੀ। ਮੇਰਾ ਘਟਿਆ ਸੀ ਨਿਤਨੇਮ, ਗੁਰੂ ਸਾਹਿਬ ਨੇ ਬੜੀ ਅਪਾਰ ਬਖਸ਼ਿਸ਼ ਕਰਕੇ ਇਸ ਦਾਸ ਤੇ ਗਰੀਬ ਤੇ ਪੂਰੀ ਨਿਤਨੇਮ ਮੇਰੇ ਤੋਂ ਕਰਾ ਲਿਆ। ਔਰ ਅੱਜ ਵੀ ਮੇਰੇ ਵਕੀਲ ਸਾਹਿਬ ਦੱਸ ਰਹੇ ਸੀ ਕਿ ਕਹਿੰਦੇ ਅੱਜ ਵੀ ਵਿਜੀਲੈਂਸ ਵਾਲੇ ਲੈ ਕੇ ਗਏ ਸੀ, ਸਰਕਾਰ ਕਹਿੰਦੀ ਸੀ ਕਿ ਇਹਨੂੰ ਪੰਜਾਬ 'ਚ ਨਾ ਵੜਨ ਦਿਓ, ਸ਼ਰਤਾਂ ਰੱਖੀ ਅੱਜ।
ਮੁੱਛਾਂ ਨੂੰ ਤਾਂ ਨਹੀਂ ਦੇਣਾ।
ਕਹਿੰਦੇ ਜੀ ਸ਼ਰਤਾਂ ਕੀ ਰੱਖੀਆਂ, ਇੱਕ ਤਾਂ ਪੰਜਾਬ 'ਚ ਨਾ ਵੜੇ। ਮੈਂ ਕਿਹਾ ਜਾਂ ਤਾਂ ਫਿਰ ਵੀਜ਼ਾ ਲਵਾ ਦੇ, ਮੈਂ ਟਰੰਪ ਕੋਲ ਚਲੇ ਜਾਣਾ, ਦੱਸੋ ਪੰਜਾਬ 'ਚ ਨਹੀਂ ਮੈਂ ਵੜਦਾ, ਹੋਰ ਮੈਂ ਜਾਣਾ ਕਿੱਥੇ ਆ। ਫਿਰ ਦੂਜੀ ਸ਼ਰਤ ਰੱਖੀ, ਕਹਿੰਦਾ ਜੀ ਇੱਕ ਆਹ ਨਾ ਕੰਮ ਕਰਿਓ।
ਇੱਕ ਦੂਜੀ ਸ਼ਰਤ ਸੀ ਸਰਕਾਰ ਦੀ, ਆਹ ਕੰਮ ਨਾ ਕਰੇ। ਜੱਜ ਸਾਹਿਬ ਕਹਿੰਦੇ ਇਹ ਨਹੀਂ ਮੈਂ ਰੋਕ ਸਕਦਾ। ਤੀਜੀ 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 ਸ਼ਰਤ ਸੀ, ਕਹਿੰਦਾ ਜੀ ਆਹ ਪੱਟਾਂ ਨੂੰ ਥਾਪੀਆਂ ਦਿੰਦਾ ਸਿੱਧੂ ਮੂਸੇ ਵਾਲੇ ਵਾਂਗੂ, ਕਹਿੰਦਾ ਇਹ ਕੰਮ ਨਾ ਕਰੇ। ਜੱਜ ਸਾਹਿਬ ਕਹਿੰਦਾ ਇਹ ਕੋਰਟ ਦਾ ਕੰਮ ਨਹੀਂ। ਫਿਰ ਕਹਿੰਦਾ ਜੀ ਕਿਸੇ ਨਾਲ ਗੱਲ ਨਾ ਕਰੇ। ਮੈਂ ਦੱਸੋ, ਬਾਹਰ ਅੰਦਰ ਵੀ ਗੱਲ ਨਹੀਂ ਕਰਨੀ, ਬਾਹਰ ਆ ਕੇ ਵੀ ਗੱਲ ਨਹੀਂ ਕਰਨੀ, ਤੇ ਮੈਂ ਗਰੀਬ ਨੇ ਕਰਨਾ ਕੀ ਆ?